ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਤੋਂ psssb ਦੇ ਵਿੱਚ ਚੌਂਕੀਦਾਰ ਤੇ ਸੇਵਾਦਾਰ ਦੀ ਇੱਕ ਭਰਤੀ ਨਿਕਲੀ ਸੀ। ਬਹੁਤ ਸਾਰੇ ਲੋਕਾਂ ਨੇ ਕਮੈਂਟ ਕੀਤੇ ਕਿ ਉਹਦਾ ਲਿੰਕ ਨਹੀਂ ਸਹੀ ਚੱਲ ਰਿਹਾ ਜਾਂ ਲਿੰਕ ਨਹੀਂ ਹੈਗਾ, ਇਸ ਤਰ੍ਹਾਂ ਦਾ ਕੁਝ ਆਇਆ ਸੀਗਾ। ਉਹਦਾ ਰੀਜ਼ਨ ਇਹੀ ਸੀਗਾ ਕਿ ਟੈਕਨੀਕਲ ਪ੍ਰੋਬਲਮ ਆ ਗਈ ਸੀ ਵੈਬਸਾਈਟ ਦੇ ਵਿੱਚ, ਜਿਹਨੂੰ ਹੁਣ ਠੀਕ ਕਰ ਦਿੱਤਾ ਗਿਆ ਹੈ, ਲੇਕਿਨ ਕੁਝ ਚੀਜ਼ਾਂ ਚੇਂਜ ਕੀਤੀਆਂ ਗਈਆਂ, ਜਿੱਦਾਂ ਨੰਬਰ ਆਫ ਵੈਕੈਂਸੀਜ਼ ਨੂੰ ਚੇਂਜ ਕਰਤਾ ਗਿਆ, ਵਧਾ ਦਿੱਤਾ ਗਿਆ ਹੈ ਇਨਫੈਕਟ। ਠੀਕ ਹੈ, ਤੋਂ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਚਲੋ ਸ਼ੁਰੂ ਕਰਦੇ ਇਸ ਵੀਡੀਓ ਨੂੰ ਤੇ ਸਾਰੀ ਜਾਣਕਾਰੀ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ psssb ਬਾਰੇ ਦੱਸਦਾ। ਅਧੀਨ ਸੇਵਾਵਾਂ ਚੋਣ ਬੋਰਡ ਜਾਂ Punjab Service Selection Subordinate Board, ਇਹਦੀ ਜੋ ਸਥਾਪਨਾ ਕੀਤੀ ਗਈ ਹੈ ਧਾਰਾ 309 ਦੇ ਤਹਿਤ ਕੀਤੀ ਗਈ ਹੈ। ਐਂਡ ਇੱਥੇ ਗਰੁੱਪ B, group C ਤੇ ਗਰੁੱਪ D, ਇਹਨਾਂ ਦਾ ਜੋ ਸਟਾਫ ਹੁੰਦਾ ਵਾ ਉਹਨੂੰ ਰਿਕਰੂਟ ਕਰਨ ਦਾ ਕੰਮ ਕਰਦਾ ਹੈ psssb। Next, 331 ਅਸਾਮੀਆਂ ਗਰੁੱਪ D ਦੀਆਂ ਇਸ਼ਤਿਹਾਰ ਨੰਬਰ 8/2025 ਦੇ ਵਿੱਚ ਇਹਨਾਂ ਨੇ ਕਿਹਾ ਸੀ ਪ੍ਰਕਾਸ਼ਿਤ ਕਰਨੀ ਹੈ, ਐਂਡ ਹੁਣ ਇਹਨਾਂ ਨੇ ਉਹ ਪ੍ਰਕਾਸ਼ਿਤ ਕਰ ਦਿੱਤੀਆਂ ਹੈ, ਲਿੰਕ ਵੀ ਚੱਲ ਪਿਆ ਹੈ। ਕਿਸ ਤਰ੍ਹਾਂ ਅਪਲਾਈ ਕਰਨਾ ਇਹਨੂੰ? ਸਭ ਤੋਂ ਪਹਿਲਾਂ ਤੇ ਆਨਲਾਈਨ ਹੀ ਅਪਲਾਈ ਕਰਨਾ ਹੈ। ਇਸ ਵਾਰ ਦੋਨੋਂ ਲਿੰਕ ਮੈਂ ਪਾਤੇ ਆ, ਪਿਛਲੀ ਵਾਰ ਵੀ ਮੈਂ ਪਾ ਦਿੱਤੇ ਸੀ, ਐਕਟੀਵੇਟ ਨਹੀਂ ਹੋਇਆ, ਬਾਅਦ ਦੀ ਗੱਲ ਹੈ, ਉਹ ਮੇਰੀ ਗਲਤੀ ਨਹੀਂ ਹੈ, ਉਹ ਗਵਰਨਮੈਂਟ ਦੀ ਗਲਤੀ ਹੈ। ਲੇਕਿਨ ਇਸ ਵਾਰ ਵੀ ਲਿੰਕ ਜੋ ਹੈ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆਨਲਾਈਨ ਪਾ ਦਿੱਤਾ ਹੈ। ਕੁਝ ਨੰਬਰ ਆਫ ਵੈਕੈਂਸੀਜ਼ ਵੱਧ ਗਈਆਂ, ਉਹਦੇ ਬਾਰੇ ਵੀ ਮੈਂ ਦੱਸਾਂਗਾ। ਅੱਛਾ, ਸਭ ਤੋਂ ਪਹਿਲਾਂ ਤੇ ਪਹਿਲਾਂ ਵੇਖ ਲਈਏ ਕਿ ਪਹਿਲਾਂ ਕਿੰਨੀਆਂ ਵੈਕੈਂਸੀ ਸੀਗੀਆਂ। ਤਾਂ ਇਹ ਰਹੀ ਜੋ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ, ਇਹ ਰਹੀ ਪਹਿਲਾਂ ਵਾਲੀ ਲਿਸਟ। ਹੁਣ ਜਿਹੜੀਆਂ ਇਹ ਵੈਕੈਂਸੀਜ਼ ਤੇ ਹੈਗੀਆਂ ਹੈਗੀਆਂ, ਨਾਲ ਹੀ ਜੋ ਹੈ ਹੋਰ ਵੀ ਵੈਕੈਂਸੀਆਂ ਆ ਗਈਆਂ। 15 ਤੱਕ ਜਿਹੜੀ ਤੁਸੀਂ ਲਿਸਟ ਦੇਖ ਰਹੇ ਹੋ, 331 ਅਸਾਮੀਆਂ, ਇਹ ਪਹਿਲਾਂ ਸੀਗੀਆਂ। ਠੀਕ ਹੈ, ਇਹਦੇ ਵਿੱਚੋਂ ਸੇਵਾਦਾਰ ਦੀਆਂ 150 ਵੈਕੈਂਸੀਆਂ ਹੀ ਜੋ ਆਮ ਰਾਜ ਪ੍ਰਬੰਧ ਵਿਭਾਗ ਦੇ ਅੰਡਰ ਆਉਂਦੀਆਂ। ਇਸ ਤੋਂ ਇਲਾਵਾ 22 ਵੈਕੈਂਸੀਆਂ ਆਮ ਰਾਜ ਪ੍ਰਬੰਧ ਵਿਕਾਸ ਦੇ ਅੰਡਰ ਚੌਂਕੀਦਾਰ ਦੀਆਂ ਵੀ ਆਉਂਦੀਆਂ। ਠੀਕ ਹੈ, ਇਹਦੇ ਵਿੱਚੋਂ ਜਨਰਲ ਦੀਆਂ ਕਿੰਨੀਆਂ, ਐਸਸੀ ਦੀਆਂ ਕਿੰਨੀਆਂ, ਉਹ ਸਭ ਤੁਹਾਨੂੰ ਸਕਰੀਨ ਤੇ ਨਜ਼ਰ ਆ ਹੀ ਰਿਹਾ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਸੇਵਾਦਾਰ ਦੀਆਂ 22 ਵੈਕੈਂਸੀਆਂ ਆਈਆਂ ਨੇ ਡੇਅਰੀ ਵਿਕਾਸ ਵਿਭਾਗ ਵਾਸਤੇ। ਠੀਕ ਹੈ, 22 ਵੈਕੈਂਸੀਆਂ ਜਿਸ ਚੋਂ 9 ਜਿਹੜੀਆਂ ਫੀਮੇਲ ਲਈ ਰਿਜ਼ਰਵ ਰੱਖੀਆਂ ਗਈਆਂ, ਇਹਦੀ ਵੀ ਡਿਟੇਲ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ। ਇਸ ਤੋਂ ਬਾਅਦ ਚੌਂਕੀਦਾਰ, ਸਵੀਪਰ ਕਮ ਚੌਂਕੀਦਾਰ ਦੀ ਡੇਅਰੀ ਵਿਕਾਸ ਵਿਭਾਗ ਦੇ ਵਿੱਚ 4 ਵੈਕੈਂਸੀਆਂ ਆਈਆਂ। ਠੀਕ ਹੈ, ਇਹਦੀ ਵੀ ਰਿਕਾਰਡਿੰਗ ਤੁਸੀਂ ਦੇਖ ਪਾ ਰਹੇ ਹੋ। ਉਸ ਤੋਂ ਬਾਅਦ 18 ਵੈਕੈਂਸੀਆਂ ਡਿਪਟੀ ਕਮਿਸ਼ਨਰ ਮਾਨਸਾ, ਯਾਨੀ ਡੀਸੀ ਆਫਿਸ ਮਾਨਸਾ ਦੇ ਵਿੱਚ ਹੈ, ਉਹਦੀ ਡਿਟੇਲ ਚੈੱਕ ਕਰ ਲਓ। ਇਸ ਤੋਂ ਬਾਅਦ ਸਫਾਈ ਸੇਵਕ ਦੀਆਂ 5 ਵੈਕੈਂਸੀਆਂ ਫਿਰ ਤੋਂ ਡੀਸੀ ਆਫਿਸ ਦੇ ਵਿੱਚ, ਉਹਦੀ ਵੀ ਡਿਟੇਲ ਚੈੱਕ ਕਰ ਲਓ। ਠੀਕ ਹੈ ਜੀ, ਉਸ ਤੋਂ ਬਾਅਦ ਸਵੀਪਰ ਕਮ ਮਾਲੀ ਦੀ ਇੱਕ ਵੈਕੈਂਸੀ ਵੀ ਹੈਗੀ ਹੈ ਡੀਸੀ ਆਫਿਸ ਦੇ ਵਿੱਚ। ਠੀਕ ਹੈ, ਇਹਦੀ ਇੱਕ ਹੀ ਵੈਕੈਂਸੀ ਹੈ। ਨੈਕਸਟ ਆ ਗਈਆਂ ਜੀ 15 ਵੈਕੈਂਸੀਆਂ ਸੇਵਾਦਾਰ ਦੀਆਂ ਚੀਫ ਆਡੀਟਰ ਸਹਿਕਾਰੀ ਸਭਾਵਾਂ। ਠੀਕ ਹੈ, ਇਸ ਡਿਪਾਰਟਮੈਂਟ ਦੇ ਵਿੱਚ 5 ਵੈਕੈਂਸੀਆਂ ਨੇ, 15 ਵੈਕੈਂਸੀਆਂ ਨੇ, ਜਿਸ ਚੋਂ 5 ਜਿਹੜੀਆਂ ਫੀਮੇਲ ਲਈ ਰਿਜ਼ਰਵ ਰੱਖੀਆਂ ਗਈਆਂ। ਇਸ ਤੋਂ ਬਾਅਦ ਫਿਸ਼ਰਮੈਨ, ਮੱਛੀ ਪਾਲਕ, ਜੋ ਮੱਛੀ ਪਾਲਦੇ ਨੇ, ਉਹਨਾਂ ਦੀਆਂ 68 ਵੈਕੈਂਸੀਆਂ ਮੱਛੀ ਪਾਲਣ ਵਿਭਾਗ ਦੇ ਵਿੱਚ। ਠੀਕ ਹੈ, ਇਹਦੇ ਵਿੱਚ ਵੂਮਨ ਲਈ ਕੋਈ ਰਿਜ਼ਰਵ ਨਹੀਂ ਹੈ, ਸਾਰੀਆਂ ਵੈਕੈਂਸੀਜ਼ ਜਿਹੜੀਆਂ ਮੇਲ ਦੀਆਂ ਹੀ ਹੈ।
ਸੇਵਾਦਾਰ ਦੀਆਂ 11 ਵੈਕੰਸੀਆਂ ਮੱਛੀ ਪਾਲਣ ਵਿਭਾਗ ਦੇ ਵਿੱਚ ਫਿਰ ਤੋਂ ਆ ਗਈਆਂ, 11 ਦੇ ਵਿੱਚੋਂ 4 ਜਿਹੜੀਆਂ ਫੀਮੇਲ ਲਈ ਰਿਜ਼ਰਵ ਰੱਖੀਆਂ ਗਈਆਂ। ਇਸ ਤੋਂ ਬਾਅਦ ਮੁੱਖ ਇੰਜੀਨੀਅਰ ਪੰਚਾਇਤੀ ਰਾਜ ਲੋਕ ਨਿਰਮਾਣ, ਇਹਦੇ ਵਿੱਚ ਵੀ ਕੁਝ ਵੈਕੰਸੀਜ਼ ਜਿਹੜੀਆਂ ਅਵੇਲੇਬਲ ਨੇ, ਠੀਕ ਹੈ। ਸਵੀਪਰ ਕਮ ਚੌਂਕੀਦਾਰ, ਉਹਦੀਆਂ ਵੀ 7 ਵੈਕੰਸੀਜ਼ ਇਸੇ ਡਿਪਾਰਟਮੈਂਟ 'ਚ ਹੈਗੀਆਂ ਨੇ। ਅੱਛਾ, ਹੁਣ 231 ਵੈਕੰਸੀਆਂ ਹੀ ਪਹਿਲਾਂ, ਠੀਕ ਹੈ, ਹੁਣ ਹੋ ਗਈਆਂ ਨੇ 368, ਠੀਕ ਹੈ। ਮਤਲਬ ਜੋ ਪਹਿਲਾਂ 331 ਸੀ, ਉਹ ਹੁਣ ਵੱਧ ਕੇ ਤੁਹਾਡੀਆਂ 368 ਹੋ ਗਈਆਂ। ਤਾਂ ਕੁਝ ਡਿਪਾਰਟਮੈਂਟਸ ਦੇ ਵਿੱਚ ਵੈਕੰਸੀਜ਼ ਜਿਹੜੀਆਂ ਨਵੀਆਂ ਆਈਆਂ, ਵਧਾ ਦਿੱਤੀਆਂ ਗਈਆਂ, ਠੀਕ ਹੈ ਜੀ। ਤੋ ਇੱਕ ਹੋਰ ਚੀਜ਼ ਮੈਂ ਦੱਸਦਾ, ਪਿਛਲੇ ਸਾਲ 2024 ਦੇ ਵਿੱਚ ਐਡਵਰਟੀਜ਼ਮੈਂਟ ਨੰਬਰ 10/2024 ਆਈ ਸੀ, ਠੀਕ ਹੈ। ਇਹ ਵੈਕੰਸੀਆਂ ਜਿਹੜੀਆਂ ਬੋਰਡ ਵੱਲੋਂ ਵਾਪਸ ਲੈ ਲਈਆਂ ਸੀ। ਕਈ ਲੋਕ ਇਹੋ ਜਿਹੇ ਸੀ ਜਿਨ੍ਹਾਂ ਨੇ ਫੀਸ ਵੀ ਪੇ ਕਰਤੀ ਸੀ, ਕਈ ਲੋਕ ਇਹੋ ਜਿਹੇ ਸੀ ਜਿਨ੍ਹਾਂ ਨੇ ਫੀਸ ਨਹੀਂ ਪੇ ਕੀਤੀ। ਜਿਨ੍ਹਾਂ ਫੀਸ ਨਹੀਂ ਪੇ ਕੀਤੀ, ਉਹਨਾਂ ਤੇ ਕੋਈ ਟੈਨਸ਼ਨ ਨਹੀਂ ਹੈ। ਜਿਨ੍ਹਾਂ ਨੇ ਫੀਸ ਪੇ ਕਰਤੀ ਸੀ, ਉਹਨਾਂ ਕੋਲ ਉਹਨਾਂ ਦਾ ਰਜਿਸਟ੍ਰੇਸ਼ਨ ਨੰਬਰ ਜ਼ਰੂਰ ਹੋਏਗਾ, ਜੋ ਕਿ psssb ਤੋਂ ਸ਼ੁਰੂ ਹੁੰਦਾ ਹੈ, ਠੀਕ ਹੈ। ਅਗਰ ਤੁਸੀਂ ਆਨਲਾਈਨ ਲਿੰਕ ਤੇ ਅਪਲਾਈ ਕਰੋਗੇ, ਜਿਹੜਾ ਮੈਂ ਨੀਚੇ ਡਿਸਕ੍ਰਿਪਸ਼ਨ ਬਾਕਸ ਦਿੱਤਾ ਹੈ, ਤਾਂ ਉੱਥੇ ਤੁਹਾਨੂੰ ਚਾਰ ਆਪਸ਼ਨ ਦਿਖਣਗੇ, ਠੀਕ ਹੈ। ਪਹਿਲਾ ਆਪਸ਼ਨ ਜਿਹੜਾ ਹੈ, ਉਹ ਨਿਊ ਰਜਿਸਟ੍ਰੇਸ਼ਨ ਵਾਸਤੇ ਹੈ, ਯਾਨੀ ਕਿ ਨਵੀਂ ਰਜਿਸਟ੍ਰੇਸ਼ਨ ਵਾਸਤੇ। ਉਹ ਲਿੰਕ ਉਹ ਵਾਲੇ ਲੋਕ ਯੂਜ਼ ਕਰਨਗੇ ਜਿਨ੍ਹਾਂ ਨੇ ਇਸ ਸਾਲ ਹੀ ਅਪਲਾਈ ਕਰਨਾ ਹੈ, ਪਿਛਲੇ ਸਾਲ ਨਹੀਂ ਅਪਲਾਈ ਕੀਤਾ। ਜਿਹੜਾ ਦੂਸਰਾ ਲਿੰਕ ਹੈ ਨਾ, ਉਹ ਸਿਰਫ ਉਹ ਲੋਕ ਯੂਜ਼ ਕਰਨਗੇ ਜਿਹੜੇ ਪਿਛਲੇ ਸਾਲ ਇਸ ਅਸਾਮੀ ਨੂੰ ਭਰ ਚੁੱਕੇ ਆ ਐਂਡ ਆਪਣੀ ਫੀਸ ਵੀ ਪੇ ਕਰ ਚੁੱਕੇ ਆ। ਉਹਨਾਂ ਕੋਲ ਆਪਣਾ ਰਜਿਸਟ੍ਰੇਸ਼ਨ ਨੰਬਰ ਹੋਏਗਾ, ਉਸ ਰਜਿਸਟ੍ਰੇਸ਼ਨ ਨੰਬਰ ਤੇ ਡੇਟ ਆਫ ਬਰਥ the help ਨਾਲ ਫੀਸ ਤਰੀ ਤਰਾਈ ਮਿਲ ਜੇਗੀ ਤੁਹਾਨੂੰ, ਯਾਨੀ ਦੁਬਾਰਾ ਫੀਸ ਪੇ ਕਰਨ ਦੀ ਲੋੜ ਨਹੀਂ ਮਿਲੇਗੀ, ਠੀਕ ਹੈ ਜੀ। ਤੋ ਨਵੇਂ ਜੋ ਆਪਣੀ ਐਡਵਰਟੀਜ਼ਮੈਂਟ ਆਈ 8/2025, ਇਹਦੇ ਵਿੱਚ ਉਹ ਪਿਛਲੇ ਸਾਲ ਦੀਆਂ 10/2024 ਵਾਲੀਆਂ ਸਾਰੀਆਂ ਵੈਕੰਸੀਜ਼ ਵੀ ਅਵੇਲੇਬਲ ਨੇ। ਅੱਛਾ, ਜਿਹੜੀ ਐਜੂਕੇਸ਼ਨ ਕੁਆਲੀਫਿਕੇਸ਼ਨ ਜਿਹੜੀ ਇਹਨਾਂ ਨੇ ਮੰਗੀ ਆ ਕਿ ਬਈ ਲੋੜੀਂਦੀ ਵਿੱਦਿਅਕ ਯੋਗਤਾ, ਤਾਂ ਤੁਸੀਂ ਕੋਈ ਵੀ ਫਾਰਮ ਭਰੋ, ਚਾਹੇ ਸੇਵਾਦਾਰ, ਚਾਹੇ ਚੌਂਕੀਦਾਰ, ਚਾਹੇ ਸਵੀਪਰ ਕਮ ਚੌਂਕੀਦਾਰ, ਚਾਹੇ ਸਫਾਈ ਸੇਵਕ, ਮਾਲੀ ਕਮ ਚੌਂਕੀਦਾਰ, ਸਵੀਪਰ ਕਮ ਮਾਲੀ, ਮੱਛੀ ਪਾਲਕ, ਬੋਟਮੈਨ, ਲੈਬੋਰਟਰੀ ਅਟੈਂਡੈਂਟ, ਹਰ ਇੱਕ ਲਈ ਸਿਰਫ ਤੇ ਸਿਰਫ 10ਵੀਂ ਪਾਸ ਕੀਤੀ ਹੋਵੇ, ਪੰਜਾਬੀ ਲੈਂਗੁਏਜ ਇੱਕ ਸਬਜੈਕਟ ਜਿਹੜਾ ਵਾ ਉਹ ਤੁਸੀਂ ਪੜ੍ਹਿਆ ਹੋਵੇ 10ਵੀਂ ਦੇ ਵਿੱਚ। ਅੱਛਾ, ਅੱਗੇ ਆ ਜਾਂਦੇ ਆਪਾਂ ਪੇ ਸਕੇਲ ਤੇ। ਲੈਵਲ 1 ਦੀ ਇਹ ਜੌਬ ਹੈ। 7 CPC ਦੇ ਹਿਸਾਬ ਨਾਲ ਤੁਹਾਡੀ ਸਕੇਲ ਜਿਹੜਾ ਹੈ, ਉਹ 18,000 ਤੋਂ ਲੈ ਕੇ 56,900 ਦੇ ਵਿੱਚ ਵਿੱਚ ਰਹੇਗਾ। ਲੇਕਿਨ ਜਾਣ ਕੇ ਤੁਹਾਨੂੰ ਖੁਸ਼ੀ ਹੋਏਗੀ ਕਿ ਜਿਸ ਤਰ੍ਹਾਂ ਹੀ 8th CPC ਲਾਗੂ ਕੀਤਾ, ਇਹ 18,000 ਦਾ 45,000 ਬਣ ਜਾਣਾ ਹੈ। ਨੈਕਸਟ ਆ ਗਈ ਉਮਰ ਸੀਮਾ। 18 ਸਾਲ ਤੋਂ ਘੱਟ ਨਾ ਹੋਵੇ ਤੁਹਾਡੀ ਉਮਰ ਤੇ 1 ਜਨਵਰੀ 2025 ਨੂੰ ਜਨਰਲ ਵਾਲੇ ਕੈਂਡੀਡੇਟ ਜਿਹੜੇ 37 ਸਾਲ ਤੋਂ ਘੱਟ ਹੋਣ। OBC ਯਾਨੀ SC ਤੇ BC, ਜਿਹੜੇ SC ਤੇ BC category ਦੇ ਲੋਕ ਨੇ, 42 ਸਾਲ ਉਹਨਾਂ ਦੀ ਲਾਸਟ ਏਜ ਹੈ, 42 ਸਾਲ ਤੋਂ ਘੱਟ ਵਾਲੇ ਅਪਲਾਈ ਕਰ ਸਕਦੇ ਆ। ਐਕਸ ਸਰਵਿਸਮੈਨ ਆਬਵੀਅਸਲੀ 60 ਸਾਲ ਤੋਂ ਘੱਟ ਦੀ ਤੁਹਾਡੀ ਉਮਰ ਹੋਣੀ ਚਾਹੀਦੀ ਆ, ਐਂਡ ਜੇ ਤੁਸੀਂ ਆਲਰੇਡੀ ਗਵਰਨਮੈਂਟ ਜੌਬ ਕਰ ਰਹੇ ਹੋ ਤਾਂ 45 ਸਾਲ ਤੁਹਾਡੀ ਏਜ ਲਿਮਿਟ ਹੈ।
ਅੱਛਾ, ਇਸ ਤੋਂ ਬਾਅਦ ਇਹਨਾਂ ਨੇ ਇਹ ਕਿਹਾ ਵਾ ਕਿ ਬਈ ਜੇ ਤੁਸੀਂ ਹਰ ਅਸਾਮੀ ਲਈ ਵੱਖਰਾ ਆਨਲਾਈਨ ਫਾਰਮ ਭਰਨਾ ਹੈ, ਭਰ ਸਕਦੇ ਹੋ, ਫਿਰ ਉਹਦੀ ਫੀਸ ਵੀ ਵੱਖਰੀ ਭਰਨੀ ਪਏਗੀ। ਇਹ ਤਾਂ psssb ਦਾ ਰੂਲ ਤੁਸੀਂ ਯਾਦ ਹੀ ਕਰ ਲਓ। ਕਦੀ ਵੀ ਤੁਸੀਂ ਇੱਕ ਤੋਂ ਵੱਧ ਵੈਕੈਂਸੀ ਲਈ ਅਪਲਾਈ ਕਰਨਾ ਨਾ, ਤਾਂ ਤੁਹਾਨੂੰ ਫੀਸ ਅਲੱਗ ਭਰਨੀ ਪਏਗੀ, ਠੀਕ ਹੈ ਜੀ। ਅੱਛਾ, ਇਸ ਤੋਂ ਬਾਅਦ ਮੈਂ ਤੁਹਾਨੂੰ ਸਕਰੀਨ ਤੇ ਦਿਖਾ ਰਿਹਾ ਸ਼੍ਰੇਣੀ ਦੇ ਕੋਡ, ਮਤਲਬ ਕੈਟਾਗਰੀ ਕੋਡ, ਠੀਕ ਹੈ। ਇਹ ਗਲਤੀ ਨਹੀਂ ਕਰਨੀ ਕਿ ਕੋਡ ਗਲਤ ਭਰ ਲੈਣਾ ਹੈ। ਜਿੱਦਾਂ ਜਨਰਲ ਵਾਲੇ ਉਹ 101 ਨੰਬਰ ਭਰਨਗੇ, ਪਰ ਜਿਹੜੇ ਐਕਸ ਸਰਵਿਸਮੈਨ ਜਨਰਲ ਹੈ ਉਹ 106 ਭਰਨਗੇ। ਐਂਡ ਅਗਰ ਐਕਸ ਸਰਵਿਸਮੈਨ ਜਨਰਲ ਤੇ ਕੋਈ ਡਿਪੈਂਡ ਕਰ ਰਿਹਾ ਹੈ, ਉਹਨਾਂ ਦਾ ਡਿਪੈਂਡੈਂਟ, ਫਿਰ ਉਹ 107 ਨੰਬਰ ਕੋਡ ਭਰਨਗੇ। ਸਾਰੇ ਕੋਡ ਤੁਹਾਨੂੰ ਮੈਂ ਸਕਰੀਨ ਤੇ ਦਿਖਾ ਰਿਹਾ ਹਾਂ। ਨੈਕਸਟ ਆ ਜਾਂਦੇ ਆਪਾਂ ਫੀਸ ਤੇ। psssb ਵਾਲਿਆਂ ਨੇ ਆਲਮੋਸਟ ਫਿਕਸ ਫੀਸ ਰੱਖੀ ਹੈ। ਫਿਕਸ ਦਾ ਮਤਲਬ ਇਹ ਕਿ ਜਿੰਨੇ ਵੀ general, freedom fighter and player, ਇਹਨਾਂ ਨੂੰ 1000 ਰੁਪਇਆ ਦੇਣਾ ਪਏਗਾ। SC, BC, EWS ਨੂੰ 250 ਰੁਪਏ ਦੇਣਾ ਪਏਗਾ। ਐਕਸ ਸਰਵਿਸਮੈਨ ਤੇ ਉਹਨਾਂ ਤੇ ਜਿਹੜੇ ਡਿਪੈਂਡ ਕਰਦੇ ਆ 200 ਰੁਪਏ ਦੇਣਗੇ ਐਂਡ ਫਿਜ਼ੀਕਲੀ ਹੈਂਡੀਕੈਪ 500 ਰੁਪਏ ਦੇਣਗੇ। ਇੱਕ ਵਾਰ ਫੀਸ ਅਦਾ ਕਰਤੀ, ਕਿਸੇ ਵੀ ਹਾਲਤ 'ਚ ਵਾਪਸ ਨਹੀਂ ਹੋਏਗੀ। ਦੇਖੋ, ਪਿਛਲੇ ਸਾਲ ਵੀ ਵਾਪਸ ਨਹੀਂ ਹੋਈ, ਠੀਕ ਹੈ। ਫਿਰ ਇਸ ਸਾਲ ਦੁਬਾਰਾ ਉਹਨਾਂ ਨੇ ਭਰਤੀ ਕਰਕੇ ਉਹ ਫੀਸ ਉੱਥੇ ਐਡਜਸਟ ਕੀਤੀ। ਗਵਰਨਮੈਂਟ ਕਦੀ ਵੀ ਫੀਸ ਵਾਪਸ ਨਹੀਂ ਦਿੰਦੀ। ਫੀਸ ਪੇ ਕਰਨ ਦਾ ਤਰੀਕਾ ਇੱਕ ਹੀ ਹੈ, ਉਹ ਹੈ ਆਨਲਾਈਨ। ਤੁਸੀਂ ਆਪਣੇ credit card, debit card, UPI, BHIM Pay, PhonePe, Google Pay, Paytm, ਕਿਸੇ ਵੀ ਤਰੀਕੇ ਨਾਲ ਫੀਸ ਪੇ ਕਰ ਸਕਦੇ ਹੋ। ਇੰਪੋਰਟੈਂਟ ਡੇਟਸ, ਇਹ ਨਵਾਂ ਸੈਕਸ਼ਨ ਹੈ। 4/12/2025 ਨੂੰ, ਯਾਨੀ ਕਿ 4 ਦਸੰਬਰ 2025 ਨੂੰ ਇਹ ਭਰਤੀ ਸ਼ੁਰੂ ਹੋਈ ਆ ਐਂਡ ਹੁਣ ਇਹ 27 ਦਸੰਬਰ 2025 ਤੱਕ ਚੱਲੇਗੀ ਐਂਡ ਫੀਸ ਪੇ ਕਰਨ ਦੀ ਲਾਸਟ ਮਿਤੀ ਜਿਹੜੀ ਉਹ ਤੁਹਾਡੀ 29/12/2025 ਰਹੇਗੀ। ਚਲੋ, ਮੈਨੂੰ ਉਮੀਦ ਹੈ ਕਿ ਹੁਣ ਤਾਂ ਤੁਹਾਡੇ ਡਾਊਟਸ ਕਲੀਅਰ ਹੋ ਗਏ ਹੋਣਗੇ psssb ਨੂੰ ਲੈ ਕੇ। ਲਿੰਕ ਵੀ ਐਕਟੀਵੇਟ ਹੋ ਗਿਆ, ਮੈਂ ਇਸ ਵਾਰ ਖੁਦ ਚੈੱਕ ਕੀਤਾ ਹੈ ਪਹਿਲਾਂ ਕਿ ਲਿੰਕ ਐਕਟੀਵੇਟ ਹੋਇਆ ਹੈ ਨਹੀਂ, ਉਸ ਤੋਂ ਬਾਅਦ ਤੁਹਾਡੇ ਲਈ ਵੀਡੀਓ ਬਣਾਈ ਹੈ, ਠੀਕ ਹੈ, ਸਾਰਾ ਪ੍ਰੋਸੈਸ ਸਮਝ ਕੇ। ਤੋ ਇਸ ਵੀਡੀਓ ਨੂੰ ਕਰ ਦਿਓ ਲਾਈਕ ਐਂਡ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜੇ ਤੁਸੀਂ Notification ਦੀ ਸਹੀ ਜਾਣਕਾਰੀ ਚਾਹੁੰਦੇ ਹੋ ਤਾਂ ਬੈਲ ਆਈਕਨ ਵੀ ਦਬਾ ਦਿਓ, ਠੀਕ ਹੈ ਜੀ। ਇਸ ਵੀਡੀਓ ਨੂੰ ਸ਼ੇਅਰ ਕਰੋ ਆਪਣੇ ਸਾਰੇ 10ਵੀਂ ਪਾਸ ਫਰੈਂਡਸ ਦੇ ਨਾਲ, ਤਾਂ ਕਿ ਉਹ ਵੀ ਇਹ ਭਰਤੀ ਭਰ ਕੇ ਆਪਣੀ ਗਵਰਨਮੈਂਟ ਜੌਬ ਹਾਸਿਲ ਕਰ ਸਕਣ। ਇਸ ਵੀਡੀਓ 'ਚ ਫਿਲਹਾਲ ਇੰਨਾ ਹੀ ਹੈ, ਅਗਲੀ ਵੀਡੀਓ 'ਚ ਫੇਰ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।